ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਕੇਰਲਾ ਦੀ ਰਾਜਧਾਨੀ ਤਿਰੂਵਨੰਤਪੁਰਮ ਦੇ ਵਿੱਚ ਕੇਰਲਾ ਦਾ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਨਾਰਕੋ ਰੂਟਸ ਦੇ ਨਾਲ ਮੀਟਿੰਗ ਕੀਤੀ ਹੈ। ਸਾਡਾ ਇਹ ਮੀਟਿੰਗ ਕਰਨ ਦਾ ਮੰਤਵ ਇਹ ਸੀਗਾ ਕਿ ਜਿਹੜੀ ਕੇਰਲਾ ਦੀ NRI policy ਹੈ, NRI ਨੂੰ ਕਿੱਦਾਂ ਹੈਂਡਲ ਕਰਦੇ ਆ ਤੇ ਪੰਜਾਬ ਦੇ ਅੰਦਰ ਜਿਹੜੀਆਂ NRI ਦੀਆਂ ਪ੍ਰੋਬਲਮ ਨੇ, ਉਹਨਾਂ ਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ, ਕਿਉਂਕਿ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਦੋ ਹੀ ਸਟੇਟ ਇਦਾਂ ਦੇ, ਇੱਕ ਪੰਜਾਬ ਔਰ ਇੱਕ ਕੇਰਲਾ, ਜਿਹਦੇ ਸਭ ਤੋਂ ਜ਼ਿਆਦਾ NRI ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਆ। ਸੋ ਇਹਨਾਂ ਦਾ ਇੱਕ ਬਹੁਤ ਵਧੀਆ ਐਕਸਪੀਰੀਅੰਸ, ਬਹੁਤ ਵਧੀਆ ਕੰਮ ਕਰ ਰਿਹਾ। 1996 ਤੋਂ ਇਹਨਾਂ ਨੇ ਇਹ ਸ਼ੁਰੂ ਕੀਤਾ ਆਪਣਾ ਡਿਪਾਰਟਮੈਂਟ ਜਿਹੜਾ ਨਾਰਕੋ, ਜਸਟ ਲਾਈਕ ਕਾਰਪੋਰੇਸ਼ਨ, ਔਰ ਬਹੁਤ ਬਿਹਤਰੀਨ ਮਤਲਬ ਕੰਮ ਇਹਨਾਂ ਨੇ ਕੀਤਾ ਪਿਛਲੇ ਸਾਲਾਂ ਦੇ ਵਿੱਚ। ਸੋ ਮੈਂ ਆਪਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਦਲੀਪ ਕੁਮਾਰ ਜੀ, ਸਾਡੇ NRI department ਦੇ ADGP ਸਾਹਿਬ ਸਿਨਹਾ ਸਾਹਿਬ, ਉਹਨਾਂ ਨੂੰ ਤੇ ਦੂਸਰੇ ਅਫਸਰ ਸਾਹਿਬ ਨੂੰ ਲੈ ਕੇ ਬੀਤੀ ਰਾਤ ਆਏ ਸੀਗੇ ਔਰ ਫਿਰ ਸਾਡੀ ਬੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਅਸੀਂ ਕਾਫੀ ਕੁਝ ਸਿੱਖਿਆ ਜੋ ਇਹ ਕੇਰਲਾ ਦੇ ਵਿੱਚ ਕਰਦੇ। ਅਸੀਂ ਵੀ ਜਲਦੀ ਪੰਜਾਬ ਦੇ ਵਿੱਚ ਇਦਾਂ ਦੀ ਪਾਲਿਸੀ ਲੈ ਕੇ ਆਵਾਂਗੇ ਕਿ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਪੰਜਾਬੀ ਬੈਠੇ ਆ, ਜਿਨ੍ਹਾਂ ਨੂੰ NRIs ਨੂੰ ਸਮੱਸਿਆਵਾਂ ਆਉਂਦੀਆਂ, ਉਹਨਾਂ ਦੀਆਂ ਸਮੱਸਿਆਵਾਂ ਦਾ ਸਹੀ ਢੰਗ ਦੇ ਨਾਲ ਸੋਲੂਸ਼ਨ ਜਿਹੜਾ ਕਿੱਦਾਂ ਕੀਤਾ ਜਾਵੇ। ਔਰ ਸਭ ਤੋਂ ਜ਼ਿਆਦਾ ਜਿਹੜੀ ਗੈਰ ਕਾਨੂੰਨੀ ਇਮੀਗ੍ਰੇਸ਼ਨ ਹੋ ਰਹੀ ਹੈ, ਉਹ ਇੱਥੇ ਵੀ ਪ੍ਰੋਬਲਮ ਹੈ, ਪਰ ਸਾਡੇ ਜਿੰਨੀ ਨਹੀਂ। ਇਹਨਾਂ ਨੇ ਵੀ ਦੱਸਿਆ ਕਿ ਇਹਨਾਂ ਦੇ ਵੀ ਹੋ ਰਹੀ ਹੈ, ਪਰ ਜਿੰਨੀ ਪੰਜਾਬ 'ਚ ਆ, ਇੰਨੀ ਨਹੀਂ, ਪਰ ਇਹ ਉਹਦੇ ਲਈ ਕੀ ਕੁਛ ਕਰ ਰਹੇ, ਉਹ ਵੀ ਅਸੀਂ ਇਹਨਾਂ ਤੋਂ ਕਾਫੀ ਮਤਲਬ ਕੁਝ ਚੀਜ਼ਾਂ ਸਾਂਝੀਆਂ ਕੀਤੀਆਂ, ਆਦਾਨ ਪ੍ਰਦਾਨ ਕੀਤਾ। ਸੋ ਅਸੀਂ ਪੰਜਾਬ ਦੇ ਵਿੱਚ ਜਿਹੜਾ ਕੇਰਲਾ ਦਾ ਇਹ ਜਿਹੜੇ ਇਹਨਾਂ ਦਾ ਜਿਹੜਾ NRI ਦੇ ਪ੍ਰਤੀ ਨਜ਼ਰੀਆ, NRI ਦੇ ਪ੍ਰਤੀ ਜਿਹੜੀ ਪਾਲਿਸੀ ਆ, ਉਹਨੂੰ ਅਸੀਂ ਪੰਜਾਬ ਦੇ ਵਿੱਚ ਵੀ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉਹਨੂੰ ਜਿਹੜਾ ਉਹ ਲਾਗੂ ਕਰਾਂਗੇ, ਤਾਂ ਜੋ ਸਾਡੇ NRIਆਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਉਹ ਸਾਰੀਆਂ ਹੱਲ ਹੋ ਸਕਣ। ਇਸ ਲਈ ਇਹ ਸਾਡੀ ਮੀਟਿੰਗ ਜਿਹੜੀ ਹੈ, ਉਹ ਅੱਜ ਅਸੀਂ ਰੱਖੀ ਸੀਗੀ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਚੰਗੇ ਇਸ ਮੀਟਿੰਗ ਦੇ ਅੱਛੇ ਰਿਜ਼ਲਟ ਆਉਣਗੇ। ਕੁਝ ਚੀਜ਼ਾਂ ਦਾ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਕਿੱਦਾਂ ਕਰਦੇ ਆ, ਕਿੱਦਾਂ ਨਹੀਂ ਕਰਦੇ, ਉਹ ਚੀਜ਼ਾਂ ਅਸੀਂ ਕਾਫੀ ਸਿੱਖ ਕੇ ਚੱਲੇ ਆ। ਜਿੱਦਾਂ ਕਿ ਅਸੀਂ ਮਤਲਬ ਇੱਥੋਂ ਕੇਰਲਾ ਵਾਲੇ ਜਿਹੜੇ ਆ, ਬਹੁਤ ਵਧੀਆ ਵਰਕ ਵੀਜ਼ਾ ਗਵਰਨਮੈਂਟ ਦੀ ਏਜੰਸੀ ਜਿਹੜੀ ਆ, ਨਾਰਕੋ ਜਿਹੜੀ ਆ, ਉਹ ਕਿੱਦਾਂ ਦਵਾਉਂਦੀ ਆ, ਕਿੱਦਾਂ ਵਰਕ ਵੀਜ਼ੇ ਵਾਲਾ ਜਿਹੜਾ ਸਿਸਟਮ ਆ, ਉਹ ਅਸੀਂ ਪੰਜਾਬ ਦੇ ਵਿੱਚ ਵੀ CM ਸਾਹਿਬ ਦੇ ਨਾਲ ਬੈਠ ਕੇ ਕਰਾਂਗੇ ਕਿ ਪੰਜਾਬ ਗਵਰਨਮੈਂਟ ਨੂੰ ਵੀ ਇਦਾਂ ਦੀ ਏਜੰਸੀ ਜਿਹੜੀ ਇੱਕ ਉਹ ਬਣਾਉਣੀ ਚਾਹੀਦੀ ਹੈ, ਜਿਹੜੀ ਆਮ ਲੋਕਾਂ ਨੂੰ ਜਿਹੜਾ ਵਰਕ ਵੀਜ਼ਾ ਜਿਹੜਾ ਉਹ ਕਿੱਦਾਂ ਲੈਣਾ ਹੈ, ਕਿੱਦਾਂ ਦਵਾਉਣਾ ਹੈ, ਕਿੱਥੇ ਕਿੱਥੇ ਲੋੜ ਹੈ ਵਰਕ ਦੀ, ਕਿਹੜੇ ਕਿਹੜੇ ਦੇਸ਼ 'ਚ ਲੋੜ ਹੈ, ਉਸ ਹਿਸਾਬ ਦੇ ਨਾਲ ਜਿਹੜਾ ਉਹ ਕਰਨਾ ਬਹੁਤ ਜ਼ਰੂਰੀ ਹੋਊਗਾ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬੜਾ ਅੱਛੇ ਢੰਗ ਨਾਲ ਸਾਡੇ ਨਾਲ ਮੀਟਿੰਗ।